ਸੁਖਬੀਰ ਸਿੰਘ ਬਾਦਲ ਦਾ ਜਵਾਈ ਨਿਕਲਿਆ ਭਾਜਪਾ ਆਗੂ ਦਾ ਬੇਟਾ। ਤੁਹਾਨੂੰ ਦੱਸ ਦਿੰਦੇ ਆ, ਸੁਖਬੀਰ ਸਿੰਘ ਬਾਦਲ ਦੀ ਬੇਟੀ ਦੇ ਵਿਆਹ ਦੇ ਚਰਚੇ ਹਰ ਪਾਸੇ ਚੱਲ ਰਹੇ ਆ, ਕਿਉਂਕਿ ਇੱਕ ਵੱਡੇ ਪਰਿਵਾਰ ਦੀ ਧੀ ਦਾ ਵਿਆਹ ਸੀ, ਜਿਸ ਨੇ ਪੰਜ ਵਾਰੀਆਂ ਪੰਜਾਬ ਦਾ ਮੁੱਖ ਮੰਤਰੀ ਰਹਿਣ ਦਾ ਜਿਨ੍ਹਾਂ ਨੂੰ ਸੁਭਾਗ ਪ੍ਰਾਪਤ ਹੋਇਆ। ਤੁਹਾਨੂੰ ਦੱਸ ਦਿੰਦੇ ਆ, ਸੁਖਬੀਰ ਸਿੰਘ ਬਾਦਲ ਦੀ ਬੇਟੀ ਦੇ ਵਿਆਹ ਤੋਂ ਪਹਿਲਾਂ ਇਸ ਚੀਜ਼ ਦੀਆਂ ਅਟਕਲਾਂ ਲੱਗ ਰਹੀਆਂ ਸੀ, ਕਿਉਂਕਿ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਧੀ ਦਾ ਵਿਆਹ ਹੋਇਆ ਸੀ, ਉਹ ਵੀ ਇੱਕ ਕਾਂਗਰਸੀ ਪਰਿਵਾਰ ਸੀ, ਤੇ ਜਦੋਂ ਸੁਖਬੀਰ ਸਿੰਘ ਬਾਦਲ ਦਾ ਵਿਆਹ ਹੋਇਆ ਸੀ, ਉਹ ਵੀ ਇੱਕ ਕਾਂਗਰਸੀ ਪਰਿਵਾਰ ਸੀ। ਭਾਵੇਂ ਹੁਣ ਵਿਕਰਮਜੀਤ ਸਿੰਘ ਮਜੀਠੀਆ ਅਕਾਲੀ ਦਲ ਦੇ ਵੱਡੇ ਲੀਡਰ ਆ, ਪਰ ਜਦੋਂ ਹਰਸਿਮਰਤ ਕੌਰ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦਾ ਵਿਆਹ ਹੋਇਆ ਸੀ, ਉਦੋਂ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਸਹੁਰਾ ਪਰਿਵਾਰ ਸੀ, ਉਹ ਕਾਂਗਰਸੀ ਲੀਡਰ ਸੀ। ਉਸ ਤੋਂ ਬਾਅਦ ਹਰ ਕੋਈ ਇਹੀ ਜਾਣਨਾ ਚਾਹੁੰਦਾ ਸੀ ਕਿ ਜਿਹੜੇ ਪਰਿਵਾਰ ਦੇ ਨਾਲ ਹੁਣ ਰਿਸ਼ਤਾ ਜੁੜਿਆ, ਉਹ ਆਖਰ ਕਿਹੜਾ ਪਰਿਵਾਰ ਆ, ਕਿਉਂਕਿ ਹਰ ਬੰਦਾ ਇਹ ਜਾਣਨਾ ਚਾਹੁੰਦਾ ਸੀ ਕਿਸ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਲੋਕ ਦੁਸ਼ਮਣੀਆਂ ਪਾ ਲੈਂਦੇ ਆ, ਪਰ ਵੱਡੇ ਲੀਡਰ ਇੱਕ ਦੂਜੇ ਦੇ ਨਾਲ ਜਿਹੜੀਆਂ ਦੋਸਤੀਆਂ, ਰਿਸ਼ਤੇ ਉਹ ਕਦੇ ਖਤਮ ਨਹੀਂ ਕਰਦੇ। ਉਹ ਜਿਹੜੇ ਰਾਜਨੀਤੀ ਨੂੰ ਅਲੱਗ ਤੇ ਜਿਹੜਾ ਆਪਣੇ ਪਰਿਵਾਰਕ ਰਿਸ਼ਤਿਆਂ ਨੂੰ ਉਹ ਅਲੱਗ ਤਰੀਕੇ ਦੇ ਨਾਲ ਸੋਚਦੇ ਆ। ਇਸੇ ਤਰੀਕੇ ਦੇ ਨਾਲ ਹਰ ਕੋਈ ਜਾਣਨਾ ਚਾਹੁੰਦਾ ਸੀ, ਹੁਣ ਵਾਲਾ ਜਿਸ ਦੇ ਨਾਲ ਰਿਸ਼ਤਾ ਜੁੜਿਆ ਹਰਕੀਰਤ ਕੌਰ ਬਾਦਲ ਦਾ, ਉਹ ਕਿਹੜਾ ਪਰਿਵਾਰ ਆ। ਉਹ ਇੱਕ ਭਾਜਪਾ ਦਾ ਵੱਡੇ ਆਗੂ ਦਾ ਬੇਟਾ। ਇਸ ਚੀਜ਼ ਦੀਆਂ ਅਟਕਲਾਂ ਲੱਗ ਰਹੀਆਂ ਸੀ, ਪਰ ਬਾਅਦ ਦੇ ਵਿੱਚ ਇਹ ਚੀਜ਼ ਸਾਫ਼ ਹੋ ਗਈ ਕਿ ਉਹ ਅਮਰੀਕਾ ਦਾ ਇੱਕ ਕਾਰੋਬਾਰੀ ਆ, ਜਿਹੜਾ ਕਿ ਜਿਸ ਦਾ ਦਾਦਾ ਪਹਿਲਾਂ ਅਮਰੀਕਾ ਚਲਾ ਗਿਆ ਸੀ ਤੇ ਹੁਣ ਅਮਰੀਕਾ ਦੇ ਵਿੱਚ ਸੈੱਟ।